ਪੰਜਾਬ ਸਰਕਾਰ ਵੱਲੋਂ, ਸਾਡੇ ਡੇਅਰੀ ਡਿਪਾਰਟਮੈਂਟ ਵੱਲੋਂ ਜਿਹੜੀਆਂ ਅੱਠ ਜਿਹੜੀਆਂ ਮੋਬਾਈਲ ਵੈਨਾਂ ਤੋਰੀਆਂ ਜਾਣੀਆਂ, ਜਿਹਦੇ ਚੋਂ ਅੱਜ ਪਹਿਲੀ ਕਿਸ਼ਤ ਚਾਰ ਹੈ।
ਰਜਿੰਦਰ,
ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਿਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਹੈ, ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਹੈ। ਉਹਦੇ ਲਈ ਇਹਦੇ ਵਿੱਚ ਜਿਹੜੀ ਲੈਬਾਰਟਰੀ ਹੋਊਗੀ ਗੱਡੀ 'ਚ, ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ। ਜ਼ਿਮੀਂਦਾਰ ਭਰਾ ਚਾਹਣ, ਕੋਈ ਦੁਕਾਨਦਾਰ ਚਾਹੁੰਦਾ ਹੋਵੇ, ਉਹਨੂੰ ਜ਼ਰੂਰ ਅਸੀਂ ਲੋਕਾਂ ਦੀ ਸਹੂਲਤ ਲਈ ਕਿ ਕਿਸੇ ਗੱਲ ਵਿੱਚ ਮਿਲਾਵਟ ਨਾ ਹੋਵੇ, ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ ਜਦੋਂ ਪੈਸੇ ਲਾ ਕੇ ਖਰੀਦਦੇ ਆ, ਚਾਹੇ ਉਹ ਪੀਣ ਲਈ ਦੁੱਧ ਖਰੀਦਦੇ ਆ, ਚਾਹੇ ਕੋਈ ਜ਼ਿਮੀਂਦਾਰ ਭਰਾ ਜਾਂ ਜਿਹੜੇ ਡੇਅਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੀ ਨਾਲ ਜੁੜੀ ਫਾਰਮਿੰਗ ਆ, ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ, ਉਹਦੀ ਪਿਓਰਿਟੀ ਦਾ ਪਤਾ ਲੱਗ ਸਕਦਾ।
ਹੂੰ
ਕੀ ਲੱਗਦਾ ਨਾਲੋਂ ਨਾਲ ਰਿਪੋਰਟ ਆ ਜੂਗੀ ਜੀ, ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ
ਕਹਿਣ ਦਾ ਮਤਲਬ
ਜੀ ਜੀ ਜੀ
ਪ੍ਰਿੰਟਰ ਨਾਲ ਲੱਗੇ?
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਂ ਕਿ ਜਿਹੜੀਆਂ ਮਿਲਾਵਟੀ ਚੀਜ਼ਾਂ ਉਹ ਨਾ ਮਿਲਣ ਹੁਣ।
ਜੀ ਜੀ ਜਦੋਂ ਇਹ ਹੋਣਗੀਆਂ ਤੇ ਲੋਕ ਵਿਖਾ ਲਿਆ ਕਰਨਗੇ, ਪਤਾ ਲੱਗ ਜਾਊ ਗੁਰੂ ਵੀ ਕੀ ਗੱਲ ਹੈ, ਕਿਉਂ ਹੈ, ਤੋ ਜਾਗਰੂਕਤਾ ਕਰਿਆ ਜਾਏਗਾ।
ਐਸਾ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਇਸਦੀ, ਕਿਉਂਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ।
ਵੇਖੋ, ਰੌਲਾ ਬਹੁਤ ਪੈ ਰਿਹਾ, ਤੁਸੀਂ ਵੀ ਜਾਣਦੇ, ਮੈਂ ਵੀ ਆ ਵੀ ਇਹਦੇ ਚ ਜਿਹੜੇ ਉਹ ਅਸਲੀ ਨਾਲੋਂ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾਂਦੇ। ਉਹਦੇ ਵਾਸਤੇ ਸਾਡਾ ਉਪਰਾਲਾ ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸਕੇ।